ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਪ੍ਰਿੰਟਡ ਸੂਟ ਦਵਾਂਗੇ ਰੀਵਾ ਬ੍ਰਾਂਡ ਦੇ। ਕਾਫੀ ਵਾਰ ਦਿਖਾ ਚੁੱਕੇ ਹਾਂ ਇਹ ਵਾਲੇ ਸੂਟ, ਸਭ ਦੇ ਬਹੁਤ ਜ਼ਿਆਦਾ ਫੇਵਰਟ ਨੇ ਜੀ। ਵਿਦਆਊਟ ਲਾਈਨਿੰਗ ਸੂਟ ਬਣਦੇ ਨੇ ਤੇ ਸਟੱਫ ਬਹੁਤ ਜ਼ਿਆਦਾ ਫਾਈਨ ਆ। ਫੁੱਲੀ ਮਸ਼ੀਨ 'ਚ ਤੁਸੀਂ ਇਹਨਾਂ ਨੂੰ ਵਾਸ਼ ਕਰ ਸਕਦੇ ਹੋ। ਬਹੁਤ ਪਿਆਰੇ ਪਿਆਰੇ ਜਿਹੇ ਪ੍ਰਿੰਟ ਲੈ ਕੇ ਆਏ ਹਾਂ ਜਿਹੜੇ ਅੱਜ ਦੀ ਵੀਡੀਓ ਦੇ ਵਿੱਚ ਨੇ। ਬੁਕਿੰਗ ਲਈ ਨੰਬਰ ਹੋਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ। ਜੋ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਮੇਰੇ ਇਸ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਦਿਖਾਉਂਦੇ ਆ ਜੀ ਅੱਜ ਦੇ, ਬਹੁਤ ਸੋਹਣੇ ਸੋਹਣੇ ਜਿਹੇ ਸੂਟ ਨੇ। ਸਭ ਤੋਂ ਪਹਿਲਾਂ ਬਹੁਤ ਪਿਆਰਾ ਜਿਹਾ ਸ਼ੇਡ ਤੇ ਪ੍ਰਿੰਟ ਤੁਸੀਂ ਦੇਖ ਹੀ ਲੈਣੇ ਜੇ, ਕਲਰ ਤੁਹਾਨੂੰ ਪਤਾ ਲੱਗ ਹੀ ਜਾਣੇ। ਸਟੱਫ ਬਹੁਤ ਜ਼ਿਆਦਾ ਫਾਈਨ ਆ, ਪਿਓਰ ਕਾਟਨ ਦਾ ਵਿਦਆਊਟ ਲਾਈਨਿੰਗ ਸੂਟ ਬਣਨਗੇ। ਪੰਜ ਮੀਟਰ ਦਾ ਆਲ ਓਵਰ ਸੂਟ ਰਹੂਗਾ ਤੇ ਦੋ ਹਜ਼ਾਰ ਰਹੇਗਾ ਜੀ ਪ੍ਰਾਈਸ ਅੱਜ ਦੀ ਸਾਰੀ ਵੀਡੀਓ ਦਾ। ਸ਼ਿਪਿੰਗ ਅਲੱਗ ਤੋਂ ਰਹੇਗੀ। ਸੂਟ ਦੀ ਕੋਸਟ ਹੋਏਗੀ ਦੋ ਹਜ਼ਾਰ। ਬਹੁਤ ਪਿਆਰੇ ਜੀ ਮਸਲੀਨ ਦੇ ਦੁਪੱਟੇ ਆ, ਕਾਟਨ ਮਸਲੀਨ ਦੇ ਦੁਪੱਟੇ ਆ ਜੀ। ਜਿੱਥੇ ਖੜਾਓਗੇ ਦੁਪੱਟਾ ਉੱਥੇ ਹੀ ਖੜ ਜਾਏਗਾ। ਬਹੁਤ ਸੋਹਣਾ ਸਟੱਫ ਆ ਲਾਈਟ weight ਦੇ ਵਿੱਚ। ਇਹ ਹੈਗਾ ਇਹਦਾ ਸੈਕਿੰਡ ਕਲਰ। ਇਹ ਵੀ ਕਲਰ ਬਹੁਤ ਮਿੱਠਾ ਜਿਹਾ ਸ਼ੇਡ ਆ, ਨਾ ਯੈਲੋ ਆ ਨਾ ਲੈਮਨ ਆ, ਬਹੁਤ ਸੋਹਣਾ ਜਿਹਾ ਸ਼ੇਡ ਆ ਜੀ। ਕਿਸੇ ਵਿੱਚ ਤੁਹਾਨੂੰ ਦੋ ਤਿੰਨ ਕਲਰ ਮਿਲ ਜਾਣਗੇ ਤੇ ਕੋਈ ਕੋਈ ਹੋਏਗਾ ਸਿੰਗਲ ਕਲਰ। ਇਹ ਪ੍ਰਿੰਟ ਦਾ ਬਹੁਤ ਸੋਹਣਾ ਹੈ, ਪਹਿਲਾਂ ਵੀ ਆਇਆ ਸੀਗਾ ਤੇ ਬਹੁਤ ਜ਼ਿਆਦਾ ਪਸੰਦ ਕੀਤਾ ਸੀ ਸਭ ਨੇ। ਬਰੀਕ ਪ੍ਰਿੰਟ ਬਿਲਕੁਲ। ਇਹ ਜਿਹੇ ਸੂਟਾਂ ਨੂੰ ਲੇਸਾਂ ਲੱਗੀਆਂ ਵੀ ਬਹੁਤ ਸੋਹਣੇ ਲੱਗਦੇ ਆ। ਬਹੁਤ ਪਿਆਰਾ ਸੂਟ ਆ। ਇਹ ਹੈਗਾ ਜੀ ਇਹਦੇ ਨਾਲ ਦੁਪੱਟਾ, ਬਹੁਤ ਸੋਹਣਾ ਸੂਟ ਆ। ਪ੍ਰਾਈਸ ਹੈਗਾ ਦੋ ਹਜ਼ਾਰ ਜਿਹੜਾ ਵੀ ਤੁਸੀਂ ਸੂਟ ਲੈਣਾ। ਸੇਮ ਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਸੌਰੀ ਦੋ ਸੂਟ ਮਿਲ ਜਾਣਗੇ ਸੇਮ ਕਲਰ ਦੇ ਵਿੱਚ। ਤੇ ਇਹਦਾ ਜਿਹੜਾ ਨੈਕਸਟ ਕਲਰ ਹੋਏਗਾ ਉਹ ਹੈਗਾ ਇਹ ਕਰੀਮ ਕਲਰ। ਤੁਸੀਂ ਇਹਨਾਂ ਨੂੰ ਲੇਸਿਸ ਲਗਾ ਕੇ ਬਣਾ ਸਕਦੇ ਹੋ ਜਾਂ ਫਿਰ ਸਿੰਪਲ ਪਾਈਪਿੰਗ ਦੇ ਕੇ ਬਹੁਤ ਸੋਹਣੇ ਸਲਵਾਰ ਸੂਟ ਬਣਨਗੇ ਇਹਨਾਂ ਦੇ ਸੂਟਾਂ ਦੀ। ਇਹ ਹੈਗਾ ਜੀ ਬਹੁਤ ਪਿਆਰਾ ਜਿਹਾ ਲਾਚੀ ਜਿਹਾ ਸ਼ੇਡ ਆ, ਬਹੁਤ ਸੋਹਣਾ ਸ਼ੇਡ ਆ। ਇਹਦੇ ਵਿੱਚ ਚਾਰ ਪੰਜ ਕਲਰ ਨੇ। ਨੈਕਸਟ ਹੈਗਾ, ਇਹ ਵੀ ਸਭ ਦਾ ਫੇਵਰਟ ਡਿਜ਼ਾਈਨ ਆ, ਬਹੁਤ ਸਾਰੇ ਕਲਰਾਂ 'ਚ ਆਉਂਦਾ ਜਦੋਂ ਵੀ ਇਹ ਵਾਲਾ ਡਿਜ਼ਾਈਨ ਆਉਂਦਾ। ਗ੍ਰੇ ਸ਼ੇਡ ਆ ਜੀ, ਬਹੁਤ ਪਿਆਰਾ ਜਿਹਾ ਗ੍ਰੇ ਆ।
ਇਹ ਹੈਗਾ ਦੁਪੱਟਾ, ਠੀਕ ਹੈ। ਸੇਮ ਦੇ ਵਿੱਚ ਦੋ ਕਲਰ ਹੈਗੇ, ਸੌਰੀ, ਦੋ ਸੂਟ ਹੈਗੇ, ਤੇ ਦੂਜਾ ਕਲਰ ਇਹ ਓਨੀਅਨ ਚ ਆ ਜਾਏਗਾ ਜੀ। ਇਹਦੇ ਵਿੱਚ ਵੀ ਦੋ ਸੂਟ ਹੈਗੇ, ਦੋ ਕਲਰ ਨੇ, ਦੋਨਾਂ ਦੇ ਵਿੱਚ ਤੁਹਾਨੂੰ ਦੋ ਦੋ ਸੂਟ ਮਿਲ ਜਾਣਗੇ। ਨੈਕਸਟ ਦਿਖਾਉਂਦੇ ਆ, ਬਹੁਤ ਪਿਆਰਾ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਆ। ਕਲਰ ਵੀ ਮਸਟਰਡ ਗੋਲਡਨ ਜਿਹਾ ਆ ਜਾਂਦਾ ਜੀ। ਲੇਸਿਸ ਲਗਾ ਕੇ ਬਣਾ ਲਓ, ਫਰੋਕ ਸੂਟ ਬਣਾ ਲਓ, ਸਟ੍ਰੇਟ ਸਲਵਾਰ ਦੇ ਨਾਲ, ਜਿੱਦਾਂ ਮਰਜ਼ੀ ਤੁਸੀਂ ਸੂਟ ਨੂੰ ਆਪਣੇ ਅਕੋਰਡਿੰਗ ਬਣਾ ਸਕਦੇ ਹੋ। ਦੁਪੱਟਾ ਦੇਖੋ, ਦੁਪੱਟੇ ਦੀਆਂ ਸਾਈਡਾਂ ਤੇ ਜਿਹੜੀ ਬੇਲ ਆ, ਬਹੁਤ ਸੋਹਣੀ ਲੱਗਦੀ ਆ। ਇਹ ਸਿੰਗਲ ਕਲਰ ਆ ਇਹਦੇ ਵਿੱਚ, ਠੀਕ ਹੈ ਜੀ। ਨੈਕਸਟ ਦਿਖਾਣੇ ਆ। ਸਟੱਫ ਬਹੁਤ ਜ਼ਿਆਦਾ ਫਾਈਨ ਆ, ਜੇ ਤੁਸੀਂ ਡੇਲੀ ਵੀ ਪਾਉਂਦੇ ਹੋ ਤਾਂ ਵੀ ਦੋ ਤਿੰਨ ਗਰਮੀਆਂ ਕਿਤੇ ਨਹੀਂ ਜਾਂਦਾ ਹੈਗਾ ਜੀ ਇਹ ਵਾਲਾ ਸੂਟ। ਮਤਲਬ ਇੱਕ ਸੂਟ ਪਾਉਂਦੇ ਹੋ, ਇੱਕ ਧੋਂਦੇ ਹੋ, ਜੇ ਇੱਦਾਂ ਵੀ ਹੁੰਦਾ ਤਾਂ ਸਟੱਫ ਬਹੁਤ ਜ਼ਿਆਦਾ ਫਾਈਨ ਆ। ਇਹਦੇ ਵਿੱਚ ਤੁਹਾਨੂੰ ਸੇਮ ਦੇ ਵਿੱਚ ਇੱਕ ਇਹ ਥੋੜ੍ਹਾ ਜਿਹਾ ਗੋਲਡਨ ਜਿਹਾ ਸ਼ੇਡ ਆ ਤੇ ਇੱਕ ਇਹ ਕਰੀਮੀ ਜਿਹਾ ਕਲਰ ਆ ਜਾਂਦਾ ਜੀ। ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਇਹ ਡਿਜ਼ਾਈਨ ਵੀ ਬਹੁਤ ਫੇਵਰਟ ਰਹਿੰਦਾ ਸਭ ਦਾ। ਇਹਦੇ ਵਿੱਚ ਪਹਿਲਾਂ ਹੀ ਸੂਟ ਸਾਰੇ ਕਲਰ ਨਿਕਲ ਗਏ, ਦਿਖਾਉਣ ਤੋਂ ਪਹਿਲਾਂ ਹੀ ਕਲਾਇੰਟ ਆਏ ਸੀ, ਤੇ ਇੱਕੋ ਹੀ ਸੂਟ ਮਿਲੇਗਾ ਇਸ ਡਿਜ਼ਾਈਨ 'ਚ। ਨਹੀਂ, ਇਹਦੇ ਵਿੱਚ ਹੁੰਦੇ ਆ ਜੀ ਚਾਰ ਕਲਰ। ਇਹ ਗ੍ਰੇ ਕਲਰ ਦਾ ਸੂਟ ਆ। ਪ੍ਰਿੰਟਿੰਗ ਤਾਂ ਇੱਕ ਤੋਂ ਇੱਕ ਆ, ਤੁਸੀਂ ਪ੍ਰਿੰਟ ਧਿਆਨ ਨਾਲ ਦੇਖੋ, ਬਹੁਤ ਸੋਹਣੇ ਪ੍ਰਿੰਟ ਨੇ। ਦੁਪੱਟੇ ਮੈਂ ਤਾਂ ਖੋਲ੍ਹ ਕੇ ਦਿਖਾਨੀ ਆ ਕਿਉਂਕਿ ਸਾਰਿਆਂ ਦੇ ਦੁਪੱਟਿਆਂ ਦੇ ਅਲੱਗ-ਅਲੱਗ ਪ੍ਰਿੰਟ ਹੋਏ ਹੋਏ ਆ। ਕਾਟਨ ਮਸਲੀਨ ਤੇ ਲੰਮੇ ਚੌੜੇ ਦੁਪੱਟੇ ਆ। ਇਹ ਥੋੜ੍ਹਾ ਜਿਹਾ ਵੱਡਾ ਪ੍ਰਿੰਟ ਆ ਜਾਂਦਾ, ਇਹ ਵੀ ਸੂਟ ਬਹੁਤ ਸੋਹਣਾ ਹੈ। ਦੇਖੋ ਜੀ ਸੂਟ। ਇਹ ਆ ਜਾਂਦਾ ਮਾਊਸ ਜਿਹਾ ਸ਼ੇਡ ਆ। ਇਹ 'ਚ ਵੀ ਇਹ ਸਾਰੇ ਸਿੰਗਲ ਸਿੰਗਲ ਕਲਰ ਹੈਗੇ ਆ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ। ਇਹ ਦੇਖੋ ਜੀ, ਠੀਕ ਹੈ। ਇਹ ਸੀਗੇ ਸਾਰੇ ਸਿੰਗਲ ਕਲਰ ਡਿਜ਼ਾਈਨ। ਇੱਕ ਸੂਟ ਤੁਹਾਨੂੰ ਦਿੰਨੇ ਆ।
ਕਲਰ ਵੀ ਬਹੁਤ ਪਿਆਰਾ ਹੈ ਤੇ ਉੱਪਰ ਪ੍ਰਿੰਟਿੰਗ ਵੀ, ਜਿਹੜੇ ਉੱਪਰ ਕਲਰ ਲੱਗੇ ਹੋਏ ਆ ਦੇਖੋ ਕਿੰਨੇ ਖਿੜ ਕੇ ਆ ਰਹੇ ਆ। ਦੁਪੱਟਾ ਵੀ ਬਹੁਤ ਪਿਆਰਾ ਸੂਟ ਦਾ। ਇਹਦੇ ਵਿੱਚ ਤੁਹਾਨੂੰ ਲਾਈਟ ਡਾਰਕ ਦੋਨੋਂ ਸ਼ੇਡ ਮਿਲ ਜਾਣਗੇ। ਇੱਕ ਆ ਜਾਏਗਾ ਜੀ ਇਹ ਮੈਰੂਨ ਸ਼ੇਡ, ਮੈਰੂਨ ਕਲਰ ਵੀ ਬਹੁਤ ਉੱਭਰ ਕੇ ਆ ਰਿਹਾ ਹੈ। ਨੈਕਸਟ ਦੇ ਰਹੇ ਹਾਂ। ਇਹਦੇ ਵਿੱਚ ਅਸੀਂ ਤੁਹਾਨੂੰ ਅੱਗੇ ਕਾਫੀ ਜ਼ਿਆਦਾ ਡਿਜ਼ਾਈਨ ਦਿਖਾਉਂਦੇ ਹਾਂ। ਜਿਹੜਾ ਇਹ ਵਾਲਾ ਕਲਰ ਆ, ਪ੍ਰਿੰਟ ਆ ਇਹ ਵਾਲਾ, ਸੌਰੀ, ਇਹ 'ਚ ਕਾਫੀ ਸਾਰੇ ਕਲਰ ਹੁੰਦੇ ਆ, ਅੱਜ ਇਹ ਸਿੰਗਲ ਹੀ ਕਲਰ ਆਇਆ। ਇਹ ਹੈਗਾ ਜੀ ਇਹਦਾ ਦੁਪੱਟਾ, ਠੀਕ ਹੈ। ਨੈਕਸਟ ਇਹ ਹੈਗਾ ਬਿਲਕੁਲ ਨਵਾਂ ਕਲਰ ਡਿਜ਼ਾਈਨ, ਆਫ ਵਾਈਟ ਜਿਹਾ ਸ਼ੇਡ ਆ ਤੇ ਉੱਪਰ ਪ੍ਰਿੰਟਿੰਗ ਬਹੁਤ ਪਿਆਰੀ ਆ। ਰੀਵਾ ਬ੍ਰਾਂਡ ਦੇ ਸੂਟ ਰਹਿਣਗੇ ਜੀ, ਦੋ ਹਜ਼ਾਰ ਹੈਗਾ ਸੂਟ ਦਾ ਪ੍ਰਾਈਸ, ਸ਼ਿਪਿੰਗ ਅਲੱਗ ਤੋਂ ਰਹੇਗੀ। ਦੁਪੱਟੇ ਪਿਓਰ ਮਸਲੀਨ ਦੇ। ਜਿਹੜਾ ਨੈਕਸਟ ਕਲਰ ਹੈ ਇਹਦੇ ਵਿੱਚ ਸਿਰਫ ਦੁਪੱਟਾ ਸੇਮ ਰਹੇਗਾ, ਡਿਜ਼ਾਈਨ ਸੇਮ ਰਹੇਗਾ, ਜਿਹੜੇ ਵਿੱਚ ਫਲਾਰ ਨੇ ਉਹਨਾਂ ਦਾ ਹੀ ਕਲਰ ਚੇਂਜ ਹੋਊਗਾ। ਇਹ ਚੀਜ਼ ਦਾ ਫਰੋਜ਼ੀ ਆ ਗਏ, ਇਹ 'ਚ ਬਲੂ ਸ਼ੇਡ ਦੇ ਆ ਗਏ ਜੀ, ਠੀਕ ਹੈ। ਇਹ 'ਚ ਆ ਗਏ ਥੋੜ੍ਹੇ ਜਿਹੇ ਮਸਟਰਡ ਜੀ ਟੋਨ ਦੇ ਉੱਪਰ, ਠੀਕ ਹੈ। ਰਸਟ ਕਲਰ ਦੇ ਆ ਗਏ ਜੀ। ਇਹ ਸੇਮ ਵਿੱਚ ਦੋ ਸੂਟ ਹੈਗੇ ਆ ਤੇ ਰਸਟ ਕਲਰ 'ਚ ਵੀ ਸੇਮ ਦੋ ਸੂਟ ਹੈਗੇ ਆ। ਨੈਕਸਟ ਹੈਗਾ ਮਹਿੰਦੀ ਕਲਰ ਦੇ ਉੱਪਰ ਪ੍ਰਿੰਟ। ਦੇਖਿਓ ਸੂਟ ਜਿਵੇਂ ਤੋੜ ਤੋੜ ਕੇ ਉੱਪਰ ਰੱਖੇ ਹੋਏ ਹੁੰਦੇ ਆ, ਇਦਾਂ ਦੇ ਡਿਜ਼ਾਈਨ ਆ। ਦੇਖੋ ਕਿੰਨਾ ਉੱਭਰ ਉੱਭਰ ਕੇ ਆ ਰਿਹਾ ਡਿਜ਼ਾਈਨ। ਡਿਜੀਟਲ ਪ੍ਰਿੰਟਿੰਗ ਹੈ ਸਾਰੀ, ਲੇਸਿਸ ਨਾਲ, ਨੈਕ ਡਿਜ਼ਾਈਨਿੰਗ ਦੇ ਨਾਲ ਬਹੁਤ ਸੋਹਣੇ ਸੂਟ ਬਣਦੇ ਆ। ਦੇਖੋ ਜੀ ਪ੍ਰਿੰਟ। ਤੁਸੀਂ ਆਪਣੀ ਏਜ ਦੇ ਅਕੋਰਡਿੰਗ ਇਹਨਾਂ ਨੂੰ ਪਾਈਪਿੰਗ ਦੇ ਸਕਦੇ ਹੋ, ਲਾਈਟ ਡਾਰਕ ਜਿੱਦਾਂ ਦੀ ਵੀ ਦੇਣੀ ਆ। ਦੇਖੋ ਕਲਰ ਦੇਖੋ ਇਹ ਵਾਲਾ, ਇਸ ਕਲਰ ਨੂੰ ਕਿਸੇ ਵੀ ਏਜ ਦੇ ਉੱਪਰ ਡਿਜ਼ਾਈਨ ਕਰਕੇ ਪਾਇਆ ਜਾਂਦਾ ਜੇ, ਜਾਂ ਸਿੰਪਲ ਬਣਾਉਣਾ ਤੁਸੀਂ ਸਿੰਪਲ ਬਣਾ ਸਕਦੇ ਹੋ। ਬਹੁਤ ਪਿਆਰਾ ਕਲਰ ਪ੍ਰਿੰਟ ਆ। ਜੇ ਕਿਸੇ ਗਰਲਿਸ਼ ਲੁੱਕ ਵਿੱਚ ਬਣਾਉਣਾ ਸੂਟ ਤੇ ਇਹਨੂੰ ਤੁਸੀਂ ਡਿਜ਼ਾਈਨਿੰਗ ਕਰ ਸਕਦੇ ਹੋ ਨਾਲ। ਇਹ ਬਿਲਕੁਲ ਬਰੀਕ ਪ੍ਰਿੰਟ ਦੇ ਵਿੱਚ ਆ। ਇਹ ਵੀ ਲਾਸਟ ਹੀ ਸੂਟ ਆ, ਇੱਕੋ ਹੀ ਸੂਟ ਆ ਇਹਦੇ ਵਿੱਚ।
ਠੀਕ ਹੈ ਜੀ। ਜਿਹੜਾ ਇਹ ਵਾਲਾ ਡਿਜ਼ਾਈਨ ਆ, ਅਸੀਂ ਇਹ ਤੁਹਾਨੂੰ ਵੂਲਨ ਦੇ ਵਿੱਚ ਵੀ ਦਿਖਾ ਚੁੱਕੇ ਹਾਂ ਤੇ ਸ਼ਿਮਰ ਦੇ ਉੱਪਰ ਵੀ ਦਿਖਾ ਚੁੱਕੇ ਹਾਂ ਜੀ। ਇਹੀ ਮਤਲਬ ਕਿ ਪ੍ਰਿੰਟ ਸਾਰੇ ਹੀ ਸਟੱਫ ਦੇ ਉੱਪਰ ਰੀਵਾ ਬ੍ਰਾਂਡ ਦੇ ਹੀ ਦਿਖਾ ਚੁੱਕੇ ਹਾਂ ਜੀ। ਬਹੁਤ ਸੋਹਣਾ ਪ੍ਰਿੰਟ ਚੱਲ ਰਿਹਾ ਇਹਦਾ, ਬਹੁਤ ਜ਼ਿਆਦਾ, ਮਤਲਬ ਕਿ ਕਾਫੀ ਜਣਿਆਂ ਦੇ ਪਾਇਆ ਹੁੰਦਾ ਇਹ ਵਾਲਾ ਪ੍ਰਿੰਟ। ਇਹ ਹੈਗਾ ਇਹਦਾ ਦੁਪੱਟਾ। ਸਾਡੇ ਕੋਲ ਸ਼ਿਮਰ ਤੇ ਵੀ ਆਏ ਸੀ ਕਲਰ ਇਹਦੇ ਵਿੱਚ। ਇਹ ਪਿਓਰ ਕਾਟਨ ਆ, ਦੋ ਕਲਰ ਨੇ ਇਹਦੇ ਵਿੱਚ। ਨੈਕਸਟ ਪ੍ਰਿੰਟ ਆ ਜਿਹੜਾ, ਇਹ ਵੀ ਬਹੁਤ ਸੋਹਣਾ ਹੈ। ਇਹ ਨਾ ਵਾਈਨ ਸ਼ੇਡ ਆ, ਨਾ ਇਹ ਪਿੰਕ ਜਿਹੀ ਟੋਨ ਤੇ ਆ, ਇਹ ਬਹੁਤ ਸੋਹਣਾ ਜਿਹਾ ਪਿਆਜੀ ਜਿਹਾ ਸ਼ੇਡ ਆ ਜਾਂਦਾ ਏ। ਪਿਆਜੀ ਵੀ ਨਹੀਂ ਹੈਗਾ, ਕਲਰ ਬਹੁਤ ਸੋਹਣਾ ਹੈ। ਇੱਕ ਇਹਦੇ ਵਿੱਚ ਬਲੈਕ ਆ ਜਾਏਗਾ ਜੀ, ਬਰੀਕ ਪ੍ਰਿੰਟ ਦੇ ਵਿੱਚ। ਕਲਰ ਨਵੇਂ ਨਵੇਂ ਜਿਹੇ ਆ। ਇੱਕ ਸ਼ੇਡ ਇਹ ਆ ਜਾਂਦਾ, ਇਹਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ ਸੇਮ ਦੇ ਵਿੱਚ। ਦੇਖੋ ਪ੍ਰਿੰਟ ਕਿੰਨਾ ਪਿਆਰਾ। ਦੋ ਹਜ਼ਾਰ ਹੈਗਾ ਪ੍ਰਾਈਸ ਸੂਟ ਦਾ। ਪਹਿਲਾਂ ਇੱਕੀ ਸੌ, ਬਾਈ ਸੌ ਹੁੰਦਾ ਸੀਗਾ ਤੇ ਹੁਣ ਕਿਉਂਕਿ ਸਾਡੇ ਪਾਸ ਇਹ ਸਾਰਾ ਜਿੰਨਾ ਮੈਂ ਤੁਹਾਨੂੰ ਦਿਖਾਇਆ ਕੁਆਂਟੀਟੀਆਂ 'ਚ ਕਾਫੀ ਹੁੰਦਾ ਸਟਾਕ। ਇਹ ਮੈਚਿੰਗ ਸੂਟ ਮਿਲ ਜੇਗਾ, ਇੱਕੋ ਹੀ ਰਹਿ ਗਿਆ ਸੀਗਾ। ਇਹ ਤੁਹਾਨੂੰ ਅਸੀਂ ਦੋ ਹਜ਼ਾਰ ਦੇ ਲਗਾਵਾਂਗੇ, ਵੈਸੇ ਬਾਈ ਸੌ ਸੀਗਾ ਇਸ ਸੂਟ ਦਾ ਪ੍ਰਾਈਸ। ਠੀਕ ਹੈ। ਇਹ ਸਲਵਾਰ ਇਹਦੇ ਨਾਲ ਸੇਮ ਸੈਲਫ ਪ੍ਰਿੰਟ ਦੇ ਵਿੱਚ ਹੀ ਰਹੇਗੀ ਤੇ ਸ਼ਰਟ ਹੈ ਜੀ ਢਾਈ ਮੀਟਰ ਦੀ, ਢਾਈ ਮੀਟਰ ਦੀ ਸਲਵਾਰ ਤੇ ਮਸਲੀਨ ਦਾ ਹੈਗਾ ਦੁਪੱਟਾ। ਇਹ ਲਾਸਟ ਹੀ ਪੀਸ ਆ ਤੇ ਇਹਦਾ ਪ੍ਰਾਈਸ ਵੀ ਦੋ ਹਜ਼ਾਰ ਆ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਪ੍ਰਿੰਟਿੰਗ ਬਹੁਤ ਸੋਹਣੀ ਆ, ਸਟੱਫ ਤੁਹਾਨੂੰ ਪਸੰਦ ਆਏਗਾ ਜਦੋਂ ਤੁਹਾਡੇ ਕੋਲ ਆਏਗਾ ਸੂਟ ਇਹ। ਤੇ ਵੀਡੀਓ ਦੇਖਣ ਲਈ thank you ਜੀ, thank you so much.